ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਪਿੰਡ ਬਘੇਲੇ ਦੇ ਵਿੱਚ। ਬਘੇਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਜਿਹੜਾ ਵੱਡੇ ਘਰ ਤੋਂ ਕੋਰੇ ਵਾਲਾ ਤੇ ਕੋਰੇ ਵਾਲੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਬਘੇਲੇ ਪਿੰਡ ਵਿੱਚ ਲੈ ਕੇ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੈਂਹ ਵਿਖਾਉਣੀ ਆ, ਸੂਈ ਸਵਾਈ, ਗੋਲ ਨਿੱਗਰ ਵਜਨ ਵਾਲੀ ਤੇ ਜਾਨਦਾਰ ਤਾਜੀ ਸੂਈ ਆ, ਨੱਚ ਕੇ ਤੇ ਹੱਸ ਕੇ ਵਿਖਾਉਂਦੀ ਆ। ਕਹਿੰਦੀ ਬਾਈ ਮੈਂ ਤੇਰੇ ਚੈਨਲ ਰਾਹੀਂ ਕਿਸੇ ਘਰੇ ਜਾਣਾ ਵਾ ਤੇ ਤੂੰ ਖੁਸ਼ ਹੋ ਗਈ। ਕਹਿੰਦੀ ਬਾਈ ਤੂੰ ਮੇਰੀ ਵੀਡੀਓ ਬਣਾਉਣ ਲੱਗਾ ਤੇ ਟਿਕਾਣੇ ਤੀਰ ਲਾ ਦੀ। ਮੈਂ ਕਿਹਾ ਲੈ ਫਿਰ ਆ ਜਾ ਮੱਝੇ ਕਰਮਾਂ ਵਾਲੀਏ। ਆ ਜਾਓ ਬਈ, ਕਰਦੇ ਆ ਮਾਲਕ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਠੀਕ ਆ ਵੀਰੇ, ਵਧੀਆ ਜੀ, ਵਧੀਆ ਵਧੀਆ, ਮੌਜਾਂ ਜੀ।
ਕੀ ਹਾਲ ਚਾਲ ਆ? ਸਿਹਤਾਂ ਦੇ ਪਰਿਵਾਰ ਬਾਈ? ਚਲੋ ਸ਼ੁਕਰ ਆ। ਅੱਛਾ, ਨਾਮ ਦੱਸ ਦਈਏ ਬਾਈ ਇੱਕ।
ਨਾਮ ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ, ਸਨ ਆਫ ਬਾਈ ਮੁਖਤਿਆਰ ਸਿੰਘ।
ਹਾਂਜੀ। ਮੁਖਤਿਆਰ ਸਿੰਘ ਜੀ।
ਸੁਖਦੇਵ ਬਾਈ, ਫਿਰ ਵਪਾਰ ਦਾ ਕੰਮ ਆ?
ਹਾਂਜੀ, ਵਪਾਰ ਦਾ ਜੀ, ਵਪਾਰ।
ਠੀਕ ਆ, ਸ਼ੌਂਕ ਦੇ ਨਾਲ ਆ ਹੈ।
ਹਾਂਜੀ, ਮੁੰਡਾ ਬਾਹਰ ਹੈ ਜੀ।
ਮੁੰਡਾ ਬਾਹਰ ਆ, ਪੈਲੀ ਸੁੱਖ ਨਾਲ ਬਾਬੇ ਦੀ ਕਿਰਪਾ ਨਾਲ ਵਾਧੂ, ਸਾਰਾ ਸੰਦ ਪੈੜਾ ਖੜਾ।
ਬਾਬੇ ਦੀ ਫੁੱਲ ਕਿਰਪਾ ਜੀ।
ਤੇ ਫਿਰ ਇਹ ਕਿੱਤਾ ਵਾ ਜਿਹੜਾ ਇਹ ਇੱਕ ਤੇਰਾ ਜੀ ਜੋ ਮਤਲਬ ਸ਼ੁਰੂ ਤੋਂ ਕਰਦਾ ਰਿਹਾ?
ਹਾਂਜੀ ਹਾਂਜੀ, ਇਹ ਸ਼ੌਂਕ ਆ ਜੀ। ਹਾਂਜੀ, ਸ਼ੁਰੂ ਤੋਂ ਕਰਦਾ ਜੀ।
ਹਾਂ।
ਹਾਂਜੀ,
ਤੇ ਬਾਈ ਫਿਰ ਕਿੰਨੇ ਸਾਲ ਹੋ ਗਏ ਇਸ ਕਿੱਤੇ ਨੂੰ?
ਇਹ ਪਹਿਲਾਂ ਬਜ਼ੁਰਗ ਕਰਦੇ ਸੀ, ਮੈਂ ਤਾਂ ਮੇਰੇ ਹਿਸਾਬ ਨਾਲ ਵੀਹ ਬਾਈ ਸਾਲ ਹੋ ਗਏ ਜੀ, ਪੱਚੀ ਸਾਲ ਹੀ ਹੋ ਗਏ ਹੋਣਗੇ ਜੀ।
ਹੋ ਗਏ ਮਤਲਬ ਤੀਹ ਪੈਂਤੀ ਸਾਲ ਦਾ ਤਜਰਬਾ ਲਿਖ ਦਈਏ।
ਹਾਂਜੀ, ਤਜਰਬਾ ਜੀ। ਹਾਂਜੀ,
ਹੂੰ ਹੂੰ। ਅੱਛਾ, ਕਿੰਨਵਾਂ ਸੂਆ ਮੈਂਹ ਸੂਈ ਆ ਇਹ?
ਇਹ ਮੈਂ ਜੀ ਤੀਜਾ ਸੂਆ ਸੂਈ ਆ ਜੀ।
ਤੀਜਾ ਸੂਆ ਸੂਈ ਆ।
ਹਾਂਜੀ, ਇਹ ਇਕੱਤੀ ਤਰੀਕ ਦੀ ਸੂਈ ਆ ਜੀ, ਬਾਰ੍ਹਵੇਂ ਦੀ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਇਕੱਤੀ ਤਰੀਕ। ਕੱਟਾ ਦੇਗੀ ਕੱਟੀ?
ਕੱਟੀ ਆ ਜੀ ਮਗਰ।
ਕੱਟੀ ਜਾਂਦੇ ਮਗਰ ਆ। ਅੱਛਾ, ਅੱਜ ਪੰਜ ਕੁ ਦਿਨ ਹੀ ਹੋਏ ਫਿਰ ਛੇ ਸੂਈ ਨੂੰ।
ਪੰਜ ਕੁ ਦਿਨ ਹੀ ਹੋਏ। ਹਾਂਜੀ,
ਹਾਂ, ਪੰਜਾਂ ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਕੰਡੇ ਲਾਉਣ ਵਾਲਾ ਯਾਰ?
ਦੁੱਧ ਜੇ ਤਾਂ ਜੀ ਝੱਗ ਵਾਲਾ ਬਣਾਉਣਾ ਉਹਦਾ ਦਸ ਬਣਾ ਦੇ, ਨੌ ਦੀ ਗਾਰੰਟੀ ਆਪਣੀ।
ਵੀ ਨੌ ਕਿਲੋ ਜਦੋਂ ਆਪਾਂ ਕੰਡੇ ਤੇ ਬਾਲਟੀ ਰੱਖੀ ਦੀ, ਜਿਹੜੇ ਅੱਖਰ ਜੇ ਆਉਂਦੇ ਆ ਨੌ ਕਿਲੋ ਦੇ ਆ ਜਾਂਦੇ ਆ।
ਆ ਹਾਂਜੀ ਹਾਂਜੀ ਹਾਂਜੀ, ਹਾਂ, ਚੁਆਈ ਚੁਈ ਓਕੇ ਜੀ।
ਠੀਕ ਆ ਬਾਈ। ਤੇ ਚਵਾਈ ਚਵਾਈ ਪੂਰੀ ਓਕੇ ਦੇ? ਠੀਕ ਆ ਬਾਈ। ਤੇ ਜੇ ਕੋਈ ਘਰੇ ਰੱਖਣ ਵਾਲਾ ਭਰਾ ਕੇ ਮੈਂ ਲੈ।
ਭਰਾ ਅੱਖਾਂ ਵਾਲਾ ਦੋ ਡੰਗ ਚੋਲੇ, ਤਿੰਨ ਚੋਲੇ, ਆਪਾਂ ਨੂੰ ਉਹ ਗੱਲ ਨਹੀਂ ਗੀ।
ਹੂੰ, ਠੀਕ ਹੈ ਬਾਈ।
ਹਾਂਜੀ,
ਇਹ ਪੀਕ ਲੈਵਲ ਦੁੱਧ ਕਿੰਨਾ ਦੇ, ਵੱਧ ਕਿੰਨਾ ਹੋਰ ਜਾਊਗੀ?
ਵੱਧ ਵੀ ਐਵੇਂ ਝੂਠ ਮਾਰੂ ਜਿੰਨਾ ਮਰਜ਼ੀ, ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਦੇ ਦੂੰ ਮੈਂ।
ਬਾਰਾਂ ਤੇਰਾਂ ਬਹੁਤ ਆ ਬਾਈ, ਬਹੁਤ ਦੁੱਧ ਇਹਨੇ।
ਹਾਂਜੀ, ਐਵੇਂ ਝੂਠ ਮਾਰੂ ਜਿੰਨਾ ਮਰਜ਼ੀ ਕਰਦਾ।
ਅੱਛਾ, ਰੇਟ ਦੱਸ ਦੇ ਬਾਈ ਸੱਜ ਸੋਹਣੇ ਸੱਜਣਾ।
ਰੇਟ ਬਾਈ ਜੀ ਮੁੱਲ ਤਾਂ ਲੱਖ ਰੁਪਈਆ ਜੀ,
ਨਾ ਇਹ ਨਾ ਕਰ ਸੋਹਣਿਆ ਯਾਰ, ਜਾਇਜ਼ ਜਾਇਜ਼ ਕਰ ਕਰ।
ਜਾਇਜ਼ ਹਾਂ ਨਾ ਸਤਾਨਵੇਂ ਹਜ਼ਾਰ ਦੀ ਦੇ ਦਿਆਂਗੇ।
ਹੋਰ ਮੇਰਾ ਮਾਣ ਕੀ ਆ ਇਹਦਾ?
ਨਹੀਂ ਮਾਨਤਾ ਨਹੀਂ ਆਈ ਬਸ, ਬਾ ਇਹਦੇ ਚੋਂ ਥੋੜਾ ਗਾਣਾ ਹੀ ਆ, ਬਾਹਲਾ ਨਹੀਂ।
ਮੇਰਾ ਮਾਣ ਦੱਸ ਕਿੰਨਾ ਫਿਰ, ਹੋਰ ਦੱਸ, ਕੰਮ ਫਾਈਨਲ ਕਰ, ਐ ਨਾ ਕਰ, ਅੜੀ ਨਾ ਕਰ।
ਚੱਲ ਛਿਆਨਵੇਂ ਹੀ ਦੇ ਦਿਆਂਗੇ ਫਿਰ।
ਪਚਾਨਵੇਂ ਦੀ ਦੇ ਦੇ, ਐ ਨਾ ਕਰ ਯਾਰ, ਜਾਣ ਦੇ ਕੋਈ ਨਹੀਂ।
ਨਹੀਂ ਪਚਾਨ ਚੱਲ ਦੇ ਦਿਆਂਗੇ ਫਿਰ।
ਕੱਢੀ ਬਾਹਰੋਂ ਤੋਰੀ ਬਾਈ, ਖੋਲੀ ਬੜਾ ਯਾਰ। ਲੈ ਵੀ ਮਿੱਤਰੋ, ਪੂਰੀ ਚੰਗੀ ਮੈਂਹ ਆ, ਬਣਦੀ ਤਣਦੀ, ਮੂੰਹ ਮੱਥੇ ਲੱਗਦੀ, ਗੋਲ ਨਿੱਗਰ ਠੋਸ ਮੈਂਹ, ਕੱਟੀ ਮਗਰ ਆ। ਦਸ ਕਿਲੋ ਦਾ ਵਿਖਾਲਾ ਵਾ, ਨੌ ਕਿਲੋ ਜਿਹੜਾ ਨਿੱਕਾ ਜਿਹਾ ਕੰਡਾ ਹੁੰਦਾ ਨਾ ਉਹ ਪਾਉਂਦੀ ਨਾਲ ਲੈ ਕੇ ਆ ਜਾਓ। ਕਿਉਂ ਬਾਈ? ਤੇ ਆਪਦਾ ਤੋਲ ਕੇ ਲੈ ਜਾਓ, ਕੋਈ ਕਹਿ ਮੋੜ ਲਿਆ ਬਾਈ।
ਹਾਂਜੀ,
ਲੇਵੇ ਲੂਵੇ ਵਾਲੀ ਮੈਂਹ ਆ, ਗੋਲ ਮੈਂਹ ਆ, ਠੋਸ ਮੈਂਹ ਆ, ਨਿੱਗਰ ਮੈਂਹ ਆ, ਜਾਨ ਵਾਲੀ ਮੈਂਹ ਆ। ਇੱਕ ਗੱਲ ਆ ਹਨਾ, ਇੱਕ ਪਾਸੇ ਜਦੋਂ ਪੱਧਰੀ ਪਈ ਆ ਮੈਂਹ, ਨਹੀਂ ਪੁੱਤ, ਨੇੜੇ ਵਿਖਾਈ ਜਾ ਕੇ, ਬਾਈ ਰੋਕ ਲੂਗਾ ਹੁਣ ਦੋ ਮਿੰਟ ਬੱਚੇ ਤੇ ਮੈਂ ਹੁਣ ਵਿਖਾ ਲੇਵਾ ਇਹਦਾ। ਇੱਥੇ ਲਾ ਤੀਰ ਟਿਕਾਣੇ, ਵੇਖੋ ਕਿਰਾਂ ਦੀ। ਹਾਂ ਨਹੀਂ ਠੀਕ ਆ। ਓਹ ਚਾ ਕਿਆ ਬਾਤ ਆ। ਅੱਛਾ ਬਾਈ, ਮੈਨੂੰ ਐ ਦੱਸ ਸਕਦੇ ਬਾਈ ਵੀ ਜੇ ਕੋਈ ਆਖੇ ਘਰੇ ਰੱਖਣ ਵਾਲਾ ਭਰਾ, ਲਾਂਭਾ ਤਾਂ ਨਹੀਂ ਆਉਂਦਾ?
ਕੋਈ ਲਾਂਭਾ ਨਹੀਂ ਵੀਰੇ ਯਾਰ, ਕੋਈ ਲਾਂਭਾ ਨਹੀਂ।
ਹੈਂ? ਪੈਸੇ ਲਾਏ ਰਾਸ ਆ ਜਾਣਗੇ।
ਹਾਂ, ਜੈਲੀ ਜੁਲੀ ਬਹੁਤ ਜ਼ਿਆਦਾ।
ਠੀਕ ਆ ਬਾਈ, ਠੀਕ ਆ।
ਕੋਈ ਲੱਤ ਨਹੀਂ ਜਾਗਦੀ, ਚੋਣ ਚੂਣ ਲੱਗਿਆ।
ਠੀਕ ਹੈ, ਨੰਬਰ ਦੇਈ ਕਰਾਂ ਦੀ ਆਪਦਾ।
ਨੰਬਰ ਜੀ ਅਠਾਨਵੇਂ ਪੰਜ ਤਰਵੰਜਾ ਜੀ ਉਨੱਤੀ ਇੱਕ ਛੱਤੀ।
ਹੂੰ ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਪੰਜ ਤਰਵੰਜਾ ਉਨੱਤੀ ਇੱਕ ਛੱਤੀ।
ਠੀਕ ਆ ਬਾਈ, ਗੱਲਬਾਤ ਲਈ ਨੰਬਰ ਸਕਰੀਨ ਤੇ ਆ। ਪਿੰਡ ਬਘੇਲਾ ਤੇ ਜ਼ਿਲ੍ਹਾ ਮੋਗਾ।